ਰਾਜਪਿੰਦਰ ਸਿੰਘ।
ਹਾਂ ਵੀ, ਕੀ ਗੱਲ ਹੋਈ ਆ?
ਭਾਜੀ, ਬੱਤੀ ਤੋਂ ਹੀ ਹੋ ਗਿਆ ਕੰਮ।
ਕੀ ਹੋਇਆ?
ਤੇ ਚਮੱਕਾ ਜਦੋਂ ਮਾਰਿਆ ਤੇ ਉਦੋਂ ਅੱਗ ਲੱਗ ਗਈ ਜੀ।
ਤੇ ਘਰ 'ਚ ਕੋਈ ਹੈਗਾ ਸੀ ਜਦੋਂ ਅੱਗ ਲੱਗੀ ਆ?
ਨਹੀਂ, ਗੁਰਦੁਆਰਾ ਸਾਹਿਬ ਗਏ, ਮੈਂ ਤੇ ਕੰਮ ਤੇ ਗਿਆ ਸੀ।
ਅੱਛਾ, ਤੇ ਤੁਹਾਡੇ ਗੁਰਦੁਆਰਾ ਸਾਹਿਬ ਗਏ?
ਹਾਂਜੀ।
ਤੇ ਫਿਰ ਤੁਹਾਨੂੰ ਕਿਹਨੇ ਦੱਸਿਆ?
ਸਾਨੂੰ ਇੱਥੇ ਗਵਾਂਢੀਆਂ ਨੇ ਦੱਸ ਕੇ ਮੁੜ ਕੇ ਉੱਥੋਂ ਗੁਰਦੁਆਰਾ ਸਾਹਿਬ
ਤੇ ਫਿਰ ਕਿਸ ਤਰ੍ਹਾਂ ਬੁਝਾਈ ਅੱਗ?
ਹਾਂਜੀ, ਇੱਥੇ ਪਾਣੀ ਨਾਲ ਹੀ ਬੁਝਾਈ ਜੀ।
ਅੱਛਾ, ਤੇ ਕਿਸ ਤਰ੍ਹਾਂ ਇਹਦੇ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਨਹੀਂ?
ਨਹੀਂ ਨਹੀਂ ਜੀ।
ਤੇ ਹੁਣ ਮਤਲਬ ਕਿ ਕਿੰਨਾ ਕੁ ਸਮਾਨ ਤੁਹਾਡਾ ਨੁਕਸਾਨ ਕਿੰਨਾ ਕੁ ਹੋਇਆ?
ਕਾਫੀ ਹੋ ਗਿਆ ਭਾਜੀ, ਸਮਾਨ ਸਾਰਾ ਹੀ ਸੜ ਗਿਆ ਭਾਜੀ।
ਕੀ ਮੰਗ ਕਰਦੇ ਜੀ?
ਇਹੋ ਹੀ ਆ ਕਿ ਗਰੀਬ ਬੰਦੇ ਅਸੀਂ ਜੀ।
ਤੇ ਬਾਕੀ ਬਚਾਅ ਸਾਰਾ ਕੁਝ?
ਹਾਂਜੀ।
ਤੀ ਕੌਰ।
ਕੀ ਗੱਲ ਹੋਈ ਆ?
ਸਾਰੇ ਸਮਾਨ ਵੇਖੋ, ਸਾਰਾ ਘਰ ਦਾ ਨੁਕਸਾਨ ਕਿੰਨਾ ਹੋ ਗਿਆ ਵਾ। ਮਾਤੜ ਬੰਦੇ, ਤੁਹਾਨੂੰ ਪਤਾ ਤਿੰਨ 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 ਬੇਟੀਆਂ ਵਾ। ਤੁਹਾਨੂੰ ਵੀ ਪਤਾ ਹੀ ਸਰਕਾਰ ਕੋਲ ਕੀ ਮੰਗ ਚ ਮੰਗੀ ਜਾਂਦੀ ਹੈ ਕਿ ਸਾਡੀ ਥੋੜੀ ਬਹੁਤੀ ਹੈਲਪ ਚਲੋ ਕੀਤੀ ਜਾਵੇ। ਤੁਹਾਨੂੰ ਪਤਾ ਠੰਡ ਦਾ ਮੌਸਮ ਆ, ਸਮਾਨ ਤੇ ਲਿਆ ਜਾਣਾ ਨਹੀਂ ਆ। ਹਾਂਜੀ, ਤੇ ਹੁਣ ਤੇ ਸਰਕਾਰ ਕੋਲ ਮੰਗ ਹੀ ਮੰਗਦੇ ਆ ਵੀ ਸਾਡੀ ਹੈਲਪ ਕੀਤੀ ਜਾਵੇ।
ਪ੍ਰੀਤ ਸਿੰਘ ਹੈ ਜੀ।
ਹਾਂ ਵੀ, ਕੀ ਗੱਲ ਹੋਈ ਆ?
ਇਹ ਨਾ ਵੀਰ ਆਪਣੇ, ਇਹ ਗਰੀਬ ਪਰਿਵਾਰ ਹੈਗਾ ਵਾ ਤੇ ਆ ਤਿੰਨੇ ਬੱਚੀਆਂ ਇਹਨਾਂ ਦਾ ਤੇ ਆ ਪਰਿਵਾਰ ਆ। ਤੇ ਸਵੇਰੇ ਇਹ ਇਹਨਾਂ ਦੀ ਘਰ ਦੀ ਗਈ ਸੀ ਮੱਥਾ ਟੇਕਣ ਗੁਰਦੁਆਰਾ ਸਾਹਿਬ ਤੇ ਲਾਈਟ ਰਾਤ ਦੀ ਬੰਦ ਸੀ ਤੇ ਵਿੱਚੋਂ ਆਈ, ਜਦੋਂ ਸ਼ਾਰਟ ਸਰਕਟ ਹੋਇਆ ਨਾ ਤੇ ਫਰਿੱਜ ਨੂੰ ਲੱਗੀ ਅੱਗ ਤੇ ਫਰਿੱਜ ਤੋਂ ਇਹਨਾਂ ਦਾ ਸਾਰਾ ਨੁਕਸਾਨ ਹੋ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਗਰੀਬ ਪਰਿਵਾਰ ਆ, ਦੁਬਾਰਾ ਇਹ ਚੀਜ਼ਾਂ ਨਹੀਂ ਬਣਵਾ ਸਕਦੇ।
ਅੱਛਾ, ਤੇ ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ?
ਸਵੇਰੇ ਕਿੰਨੇ ਕੁ ਵਜੇ ਦੀ ਗੱਲ ਹੈ? ਰਾਤ 8 ਕੁ ਵਜੇ ਦੀ।
ਤੇ ਕਿਸ ਤਰ੍ਹਾਂ ਬੁਝਾਈ ਫਿਰ?
ਫਿਰ ਸਾਰਾ ਪਿੰਡ ਇਕੱਠਾ ਹੋ ਕੇ ਰੌਲਾ ਰਾਲਾ ਪਾ ਕੇ ਤੇ ਪਾਣੀ ਪੂਣੀ ਤੇ ਕੋਈ ਮਿੱਟੀ ਮੁੱਟੀ ਇੱਧਰੋਂ ਸੁੱਟ ਕੇ ਤੇ ਸਾਰੇ ਪਿੰਡ ਨੇ ਫਿਰ ਬੁਝਾਈ ਅੱਗ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਵਾ।
ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਕਿ ਗਰੀਬ ਪਰਿਵਾਰ ਹੈ, ਇਹਨਾਂ ਕੋਲ ਦੁਬਾਰਾ ਇਹ ਚੀਜ਼ਾਂ ਨਹੀਂ ਬਣਨੀਆਂ ਤੇ ਆਥਰ ਹੋ ਗਏ ਆ ਤੇ ਇਹਨਾਂ ਦੀ ਹੈਲਪ ਕੀਤੀ ਜਾਏ ਵੱਧ ਤੋਂ ਵੱਧ ਜਿੰਨੀ ਹੋ ਜੇ।
ਸਿੰਘ ਹੈ ਜੀ।
ਜਗਵੀਰ ਸਿੰਘ ਜੀ, ਕੀ ਗੱਲ ਹੋਈ ਹੈ ਤੁਹਾਡੇ?
ਇਹ ਜੀ ਰਾਤ ਜੋ ਬੱਤੀ ਦੁਬਾਰਾ ਬੰਦ ਹੋ ਗਈ ਤੇ ਇਹਨਾਂ ਦੇ ਅੱਗ ਲੱਗੀ ਹੈ ਤੇ ਹੈ ਨਹੀਂ ਕੰਮ ਤੇ ਗਏ ਸੀ ਤੇ ਘਰ ਦੇ ਇਹਨਾਂ ਗੁਰਦੁਆਰਾ ਸਾਹਿਬ ਗਏ ਤੇ ਮੁੜ ਕੇ ਬੁਝਾਈ ਆ, ਪਿੰਡ ਸਾਰੇ ਇਕੱਠੇ ਨਹੀਂ ਹੋ ਗਏ ਤੇ ਨੁਕਸਾਨ ਹੋ ਗਿਆ ਇਹਨਾਂ ਦਾ ਬਹੁਤ ਜ਼ਿਆਦਾ ਜੀ।
ਅੱਛਾ। ਇਸ ਸੰਬੰਧੀ ਚ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ?
ਉਹ ਨਹੀਂ ਪਤਾ ਕੀਤਾ ਨਹੀਂ। ਮੰਗ ਇਹਨਾਂ ਦੀ ਹੈਲਪ ਹੋਵੇ ਕਿ ਇਹਨਾਂ ਨੂੰ ਸਮਾਨ ਸਮੂਨ ਲੈ ਕੇ ਦਿੱਤਾ ਜਾਵੇ। ਆ ਇਹਨਾਂ ਦੇ ਬੱਚੇ ਆ ਨਿੱਕੇ ਨਿੱਕੇ, ਰਜਾਈਆਂ ਰਜੂਈਆਂ, ਕੰਬਲ ਕੁੰਬਲ ਕੋਈ ਵੀ ਸਾਰਾ ਕੁਝ ਸੜ ਗਿਆ ਇਹਨਾਂ ਦਾ।
ਕੋਈ ਨੁਕਸਾਨ ਜਾਨੀ ਤੇ ਨਹੀਂ ਹੋਇਆ ਕੋਈ?
ਨਹੀਂ ਜੀ, ਜਾਨੀ ਨੁਕਸਾਨ ਨਹੀਂ ਹੋਇਆ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।